ਹਉ ਕੁਰਬਾਨੈ ਜਾਉ ਮਿਹਰਵਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸ਼ੁਕਰਾਨਾ ਕਰਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਅਪਾਰ ਅਪਾਰ ਕਿਰਪਾ ਸਦਕਾ ਇਹ ਘੜੀਆਂ ਗੁਰੂ ਸਾਹਿਬ ਸਾਨੂੰ ਬਖਸ਼ ਦਿੰਦੇ ਹਨ ਤਾਂ ਕਿ ਅਸੀਂ ਸਾਰੇ ਜੁੜ ਕੇ ਬੈਠ ਜਾਈਏ ਉਸ ਦੇ ਕੀਰਤਨ ਨਾਲ, ਉਸ ਦੀ ਵਿਚਾਰ ਨਾਲ, ਉਸ ਦੇ ਸ਼ਬਦਾਂ ਦੇ ਨਾਲ। ਸੋ ਸੰਗਤ ਜੀ, ਗੁਰੂ ਸਾਹਿਬ ਦੀ ਬੜੀ ਮਿਹਰ ਹੈ। ਆਪ ਜੀ ਵਰਗੀ ਪਿਆਰੀ ਸੰਗਤ ਜੋ ਰੋਜ਼ਾਨਾ ਜੁੜਦੀ ਹੈ, ਸਰਵਣ ਕਰਦੀ ਹੈ, ਗੁਰੂ ਸਾਹਿਬ ਦੀ ਕਿਰਪਾ ਸਦਕਾ। ਆਓ ਸੰਗਤ ਜੀ, ਅੱਜ ਫੇਰ ਆਪਾਂ shabad kirtan ਰਾਹੀਂ ਜੁੜਾਂਗੇ, ਕਿਉਂਕਿ ਉਹੀ ਸਮਾਂ ਸਫਲਾ ਹੈ ਜੋ ਉਹਦੇ ਨਾਮ ਵਿੱਚ ਬਤੀਤ ਹੁੰਦਾ ਹੈ, ਉਸ ਦੇ ਗੁਣ ਗਾ ਕੇ, ਉਸ ਦੀ ਬਾਣੀ ਨੂੰ ਗਾ ਕੇ, ਕਿਉਂਕਿ ਬਾਣੀ ਨਿਰੰਕਾਰ ਹੈ। ਬਾਣੀ ਵਿੱਚ ਵੀ ਲਿਖਿਆ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਤਿਸ ਜੇਵਡ, ਬਾਣੀ ਵਰਗੀ ਹੋਰ ਕੋਈ ਚੀਜ਼ ਨਹੀਂ ਹੈ ਸੰਗਤ ਜੀ। ਤੇ ਆਓ ਅੱਜ ਵੀ ਕੋਸ਼ਿਸ਼ ਕਰੀਏ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੀਏ। ਅੱਜ ਆਪਾਂ ਸ਼ਬਦ ਕਰਾਂਗੇ, ਇੱਕ Tune ਹੋਏਗਾ ਔਰ ਦੋ ਸ਼ਬਦ ਹੋਣਗੇ। ਸ਼ਬਦ ਕਰਾਂਗੇ ਆਪਾਂ ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸਜਣ ਸੁਹੇਲੇ। ਇਹ ਸ਼ਬਦ ਬਿਆਸੀ ਤੇ ਅੰਮ੍ਰਿਤ ਕੀਰਤਨ ਤੇ ਬਿਆਸੀ ਤੇ ਆਪ ਜੀ ਨੂੰ ਮਿਲ ਜਾਏਗਾ, ਬਿਆਸੀ ਤੇ। ਔਰ ਦੂਸਰਾ ਸ਼ਬਦ ਹੋਏਗਾ ਹਉ ਕੁਰਬਾਨੇ ਜਾਉ ਮਿਹਰਵਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਨ ਜੋ ਤੇਰਾ ਨਾਉ। ਇਹ ਵਾਲਾ ਸ਼ਬਦ ਕਰਾਂਗੇ। ਇਹ ਸ਼ਬਦ ਅੰਮ੍ਰਿਤ ਕੀਰਤਨ ਤੇ ਚਾਰ ਸੌ ਸੋਲਾਂ ਤੇ ਤੁਹਾਨੂੰ ਮਿਲ ਜਾਏਗਾ। ਆਪ ਜੀ ਉੱਥੋਂ ਅੰਮ੍ਰਿਤ ਕੀਰਤਨ ਤੋਂ ਸ਼ਬਦ ਦੇਖ ਕੇ ਆਪ ਜੀ ਹਾਰਮੋਨੀਅਮ ਤੇ ਪ੍ਰੈਕਟਿਸ ਕਰ ਸਕਦੇ ਹੋ। ਆਓ ਸ਼ੁਰੂ ਕਰਦੇ ਹਾਂ ਸ਼ਬਦ। ਇਹਦੇ 'ਚ ਜਿਹੜੇ ਜਿਹੜੇ ਸੁਰ ਲੱਗਣੇ ਨੇ ਉਹ ਵੇਖੋ। ਫੋਰਥ ਬਲੈਕ ਇਹ ਸਾ ਹੈ, ਆਪ ਜੀ ਨੂੰ ਜਿਸ ਤਰੀਕੇ ਨਾਲ ਪਤਾ ਹੈ ਇਹ ਸਾ ਹੈਗਾ female scale ਦਾ, ਔਰ ਇਹਦੇ ਵਿੱਚ ਨੀ ਕੋਮਲ, ਇਹ ਨੀਵੇਂ ਸੁਰ ਵਾਲਾ ਸਾ, ਰੇ, ਗਾ, ਮਾ, ਪਾ, ਧਾ, ਇਹ ਸਾਰੇ ਸ਼ੁੱਧ ਸੁਰ ਨੇ। ਔਰ ਇਹਦੇ ਵਿੱਚ ਮਾ ਤੀਵਰ ਲੱਗੇਗਾ।
ਮਾਂ ਦੋਨੋਂ ਲੱਗਣਗੇ ਇਹਦੇ ਵਿੱਚ, ਸ਼ੁੱਧ ਮਾਂ ਵੀ ਔਰ ਮਾਂ ਤੀਵਰ ਵੀ ਲੱਗੇਗਾ ਇਹਦੇ ਵਿੱਚ। ਇਹ ਸਾਰੇ ਸੁਰ ਇਹ ਸਾਰੇ ਸੁਰ ਇਹਦੇ ਵਿੱਚ ਲੱਗਣਗੇ। ਸੋ ਆਪ ਜੀ ਨੇ ਇਸ ਤਰੀਕੇ ਦੇ ਨਾਲ ਪ੍ਰੈਕਟਿਸ ਕਰ ਲੈਣੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਤੁਮ ਹੀ ਸੱਜਣ ਸੁਹੇਲੇ। ਫਿਰ ਵੇਖੋ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਤੁਮ ਹੀ ਸੱਜਣ ਸੁਹੇਲੇ। ਅੱਗੇ ਵੇਖੋ, ਰਾਖੋ ਰਾਖਨ ਹਾਰ ਦਿਆਲਾ, ਰਾਖੋ ਰਾਖਨ, ਰਾਖਨ ਤੇ ਆ ਜਾਣਾ ਥੱਲੇ, ਰਾਖੋ ਰਾਖਨ ਹਾਰ ਦਿਆਲਾ, ਦਿਆਲਾ ਤਿੰਨਾਂ ਸੁਰਾਂ ਤੇ, ਦਿਆਲਾ, ਨਾਨਕ ਕਰ ਕੇ ਗੋਲੇ, ਨਾਨਕ, ਨਾਨਕ ਦੋ ਸੁਰਾਂ ਤੇ, ਨਾਨਕ ਕਰ ਕੇ ਗੋਲੇ, ਨਾਨਕ ਕਰ ਕੇ ਗੋਲੇ। ਇਸ ਤਰੀਕੇ ਦੇ ਨਾਲ ਇਹ ਅੰਤਰੇ ਦੀ Tune ਸੀ, ਪਹਿਲਾਂ ਸਥਾਈ ਕੀਤਾ, ਫਿਰ ਆਪਾਂ ਵਾਪਸ ਕਿਵੇਂ ਆਣਾ ਉਹ ਵੇਖੋ। ਨਾਨਕ ਕਰ ਕੇ ਗੋਲੇ, ਇਸ ਤਰੀਕੇ ਦੇ ਨਾਲ। ਏ ਨਾਨਕ ਕਰ ਕੇ ਗੋਲੇ, ਨਾਨਕ ਕਰ ਕੇ ਗੋਲੇ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਣ ਤੁਮਾਰੀ, ਤੁਮਾਰੀ ਹੈ ਦੋ ਸੁਰਾਂ ਤੇ, ਤੁਮਾਰੀ ਆਸਾ, ਆਸਾ ਦੋ ਸੁਰਾਂ ਤੇ। ਫਿਰ ਇੱਥੋਂ ਹੀ ਤੁਮ ਹੀ ਤੁਮ ਹੀ ਸੱਜਣ, ਤੁਮ ਹੀ ਸੱਜਣ ਸੁਹੇਲੇ, ਤੁਮਰੀ ਸ਼ਰਣ ਤੁਮਾਰੀ ਆਸਾ, ਤੁਮਾਰੀ ਤੁਮਾਰੀ ਆਸਾ। ਫਿਰ ਇੱਥੋਂ ਹੀ ਪਕੜਨਾ, ਤੁਮ ਹੀ, ਇੱਕ ਛੱਡ ਦੇਣਾ, ਤੁਮ ਹੀ ਸੱਜਣ, ਸੱਜਣ ਦੋ ਤੇ ਸੱਜਣ ਸੁਹੇਲੇ ਸੁਹੇਲੇ। ਇਸ ਤਰੀਕੇ ਦੇ ਨਾਲ ਹੋਣਾ ਸ਼ਬਦ। ਆਓ ਪੂਰਾ ਸ਼ਬਦ ਵੇਖਦੇ ਹਾਂ। ਤੁਮਰੀ ਸ਼ਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਤੁਮਰੀ ਸ਼ਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰ ਕੇ ਗੋਲੇ, ਨਾਨਕ ਕਰ ਕੇ ਗੋਲੇ, ਨਾਨਕ ਕਰ ਕੇ ਗੋਲੇ। ਤੁਮਰੀ ਸ਼ਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਤਾਰੇ, ਹਮ ਬਾਰਿਕ ਤੁਮਰੇ ਤਾਰੇ, ਹਮ ਬਾਰਿਕ ਤੁਮਰੇ ਤਾਰੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ, ਤੁਮ ਹੀ ਸਜਨ ਸੁਹੇਲੇ। ਜਿਹਵਾ ਏਕ ਕਵਨ ਗੁਣ ਕਹੀਐ, ਏਕ ਕਵਨ ਗੁਣ ਕਹੀਐ। ਜਿਹਵਾ ਏਕ ਕਵਨ ਗੁਣ ਕਹੀਐ, ਏਕ ਕਵਨ ਗੁਣ ਕਹੀਐ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ, ਤੇਰੋ ਅੰਤ ਨਾ ਕਿਨਹੀ ਲਹੀਐ, ਅੰਤ ਨਾ ਕਿਨਹੀ ਲਹੀਐ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ, ਤੁਮ ਹੀ ਸਜਨ ਸੁਹੇਲੇ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ, ਤੁਮ ਆਪਨ ਬਿਰਦ ਰਖਾਵੋ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ, ਤੁਮ ਹੀ ਸਜਨ ਸੁਹੇਲੇ, ਤੁਮ ਹੀ ਸਜਨ ਸੁਹੇਲੇ। ਆਓ ਦੂਸਰਾ ਸ਼ਬਦ ਵੇਖਦੇ ਹਾਂ। ਹਉ ਕੁਰਬਾਨੈ ਜਾਉ ਮਿਹਰਵਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਮੇਰੇ ਕੰਤ ਨਾ ਪਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਮੇਰੇ ਕੰਤ ਨਾ ਪਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ, ਕਿਉ ਤਨ ਸੇਜੈ ਜਾਏ, ਕਿਉ ਤਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ।
ਇਹ ਸੀਗਾ ਦੂਸਰਾ ਸ਼ਬਦ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ। ਇਹ ਪੂਰਾ ਸ਼ਬਦ ਇਸੇ ਤਰੀਕੇ ਦੇ ਨਾਲ ਆਪ ਜੀ ਨੇ ਪੜ੍ਹ ਲੈਣਾ ਹੈ। ਸਥਾਈ ਔਰ ਅੰਤਰਾ ਆਪ ਜੀ ਨੇ ਵੇਖ ਲਿਆ ਹੈਗਾ। ਦੋ ਤਰਜ਼ਾਂ ਤੇ ਹੀ ਸ਼ਬਦ ਹੈਗਾ। ਦੋਨੋਂ ਸ਼ਬਦ ਇਸ ਤਰੀਕੇ ਦੇ ਨਾਲ ਹੀ ਪੜ੍ਹੇ ਜਾਣੇ ਹਨ। ਆਪ ਜੀ ਨੇ ਇਸ ਤਰੀਕੇ ਦੇ ਨਾਲ ਪ੍ਰੈਕਟਿਸ ਕਰ ਲੈਣੀ। ਔਰ ਜਿਹੜਾ ਮੇਲ ਸਕੇਲ ਦਾ ਹੈਗਾ ਉਹ ਵੀ ਆਪਾਂ ਵੇਖ ਲੈਣੇ ਹਾਂ। ਮੇਲ ਸਕੇਲ ਦਾ ਆਸਾ ਹੁੰਦਾ, ਇੱਥੋਂ ਹੀ ਸ਼ਬਦ ਸ਼ੁਰੂ ਹੋਏਗਾ। ਮੈਂ ਇੱਕ ਸ਼ਬਦ ਦੀ ਦੋ ਤਿੰਨ ਲਾਈਨਾਂ ਆਪ ਜੀ ਨੂੰ ਪੜ੍ਹ ਕੇ ਸੁਣਾ ਰਹੀ ਹਾਂ, ਆਪ ਜੀ ਇਸ ਤਰੀਕੇ ਦੇ ਨਾਲ ਪ੍ਰੈਕਟਿਸ ਕਰ ਲਿਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਅੱਗੇ ਵੇਖੋ ਅੰਤਰਾ ਕਿਵੇਂ ਹੋਣਾ। ਇੱਥੋਂ ਰਾਖੋ ਰਾਖਨ ਹਾਰ ਦਿਆਲਾ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਨਾਨਕ, ਇੱਥੇ ਛੱਡਿਆ ਸੀ, ਨਾਨਕ ਕਰ ਕੇ ਗੋਲੇ। ਫਿਰ ਆਪਾਂ ਬੀਟ ਮਿਲਾ ਕੇ ਇੱਥੇ ਆ ਜਾਣਾ। ਏ ਨਾਨਕ, ਇੱਥੋਂ ਹੀ ਚੱਕਣਾ, ਨਾਨਕ ਕਰ ਕੇ ਗੋਲੇ, ਏ ਨਾਨਕ ਕਰ ਕੇ ਗੋਲੇ। ਇੱਥੇ ਖਤਮ ਹੋ ਗਿਆ। ਇੱਥੇ ਫਿਰ ਆਪਾਂ ਸਥਾਈ ਪੜ੍ਹਨਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਇੱਥੇ ਦੂਸਰਾ ਹੈਗਾ ਸ਼ਬਦ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਹਉ ਕੁਰਬਾਨੈ ਜਾਉ ਤਿਨਾ ਕੈ, ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ। ਫਿਰ ਸਥਾਈ ਪੜ੍ਹਨਾ ਇੱਥੇ। ਹਉ ਕੁਰਬਾਨੈ ਜਾਉ ਤਿਨਾ ਕੈ, ਹਉ ਕੁਰਬਾਨੈ ਜਾਉ ਮਿਹਰਵਾਨਾ, ਹਉ ਕੁਰਬਾਨੈ ਜਾਉ। ਸੋ ਇਹ ਸੀਗਾ ਮੇਲ ਸਕੇਲ ਤੇ ਸ਼ਬਦ। ਆਪ ਜੀ ਨੇ ਇਸ ਤਰੀਕੇ ਦੇ ਨਾਲ ਪ੍ਰੈਕਟਿਸ ਕਰ ਲੈਣੀ ਜੀ। ਹੋਈਆਂ ਭੁੱਲਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।